ਸਭ ਤੋਂ ਪਹਿਲਾਂ ਸਤਿਕਾਰਯੋਗ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਸਲਾ ਤੇ ਮੈਂ ਗੱਲ ਕਰਨਾ ਚਾਹੁੰਦਾ ਨਗਾਵਾਂ ਸਾਹਿਬ, ਇਹ ਮਸਲਾ ਯੂਪੀ ਦਾ ਕੈਰਾਨਾ ਹਲਕਾ ਸੀਟ ਹੈ ਲੋਕ ਸਭਾ ਦੀ। ਉੱਥੋਂ ਸਾਡੇ ਸਮਾਜ ਦੀ ਬੇਟੀ, ਸਾਡੀ ਭੈਣ ਇਕਰਾ ਹਾਸ਼ਮ ਚੌਧਰੀ, ਉਹ ਲੋਕ ਸਭਾ ਮੈਂਬਰ ਨੇ। ਤੇ ਇੱਕ ਕੋਈ ਠਾਕੁਰ ਯੋਗਿੰਦਰ ਰਾਣਾ ਦੱਸਦਾ ਹੈ, ਜਿਹੜੀ ਉਹਦੀ ਸ਼ਬਦਾਵਲੀ ਹੈ, ਇੱਕ ਮਾਣਯੋਗ ਲੋਕਾਂ ਦੇ ਚੁਣੇ ਹੋਏ ਸਾਂਸਦ, ਉਹ ਉਹਨਾਂ ਨੂੰ ਕੋਈ ਨਿਕਾਹ ਬਾਰੇ ਇਹ ਗੱਲਾਂ ਕਰਦਾ, ਇਹ ਇੱਕ ਇਨਸਾਨੀਅਤ ਵਾਸਤੇ ਜਾਂ ਉਤਵਾਸ ਵਾਸਤੇ ਕੋਈ ਇਹ ਚੰਗੀ ਗੱਲ ਨਹੀਂ ਹੈਗੀ। ਦੇਖੋ, ਜਿਹੜੀ ਸੰਸਦ ਦੀ ਸੀਟ ਹੈ, ਇਹ ਬਹੁਤ ਵੱਡਾ ਏਰੀਆ ਹਲਕਾ ਬਣਦਾ ਹੈ ਤੇ ਲੋਕਾਂ ਨੇ ਜਿੱਤ ਕੇ ਉਹਨਾਂ ਨੂੰ ਭਾਰੀ ਵੋਟਾਂ ਨਾਲ ਸੰਸਦ 'ਚ ਭੇਜਿਆ। ਤੇ ਜਿਹੜੇ ਬੰਦੇ ਨੇ ਇਹ ਗੱਲਾਂ ਕਹੀਆਂ, ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਗੀਆਂ। ਇਹ ਉਸ ਨਲਾਇਕ ਆਦਮੀ ਨੇ, ਮੈਂ ਉਹਨੂੰ ਨਲਾਇਕ ਗੱਲ ਕਹਾਂਗਾ, ਇਹ ਨਲਾਇਕ ਆਦਮੀ ਨੇ ਵੀ ਜੋ ਸਾਡੇ ਸਮਾਜ ਦੀ, ਸਾਡੀ ਭੈਣ, ਸਾਡੀ ਬੇਟੀ ਦੇ ਜੋ ਇਹ ਅਪਸ਼ਬਦ ਬੋਲੇ ਨੇ, ਇਹ ਸਮਾਜ ਬਰਦਾਸ਼ਤ ਨਹੀਂ ਕਰੇਗਾ। ਜਿੱਥੇ ਧਰਮ ਕੋਈ ਵੀ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਹਿੰਦੂ ਹੋਵੇ, ਜਿੱਥੇ ਮਸਲਾ ਗੁੱਜਰ ਸਮਾਜ ਦਾ, ਉੱਥੇ ਗੁੱਜਰ ਸਮਾਜ ਸਾਰਾ ਭਾਰਤ ਵਰਸ਼ ਦਾ ਇੱਕ ਉੱਚ ਬੋਲੇਗਾ। ਅਖਿਲ ਭਾਰਤੀ ਗੁੱਜਰ ਮਹਾਸਭਾ ਦੇ ਅਧਿਅਕਸ਼ ਦੇ ਨਾਤੇ ਪੰਜਾਬ ਦਾ ਅਧਿਅਕਸ਼ ਆ ਲਖਵੀਰ ਸਿੰਘ ਬਹਿਰੂ ਮੈਂ। ਤੇ ਅਸੀਂ ਇਹ ਜਿਹੜੀ ਉਹਨੇ ਗੱਲਾਂ ਕਹੀਆਂ, ਇਹਦਾ ਬਹੁਤ ਸਖਤ ਸ਼ਬਦਾਂ 'ਚ ਅਸੀਂ ਵਿਰੋਧ ਕਰਦੇ ਹਾਂ। ਤੇ ਮੈਂ ਬੇਨਤੀ ਕਰਦਾ ਮਾਣਯੋਗ ਯੂਪੀ ਦੇ ਸੀਐਮ ਯੋਗੀ ਜੀ ਨੂੰ, ਇਹੋ ਜਿਹੇ ਇਨਸਾਨ ਨੂੰ ਜੋ ਇੱਕ ਸਮਾਜ ਦੇ ਵਿੱਚ, ਇੱਕ ਲੋਕਾਂ ਦੇ ਵਿੱਚ ਕੜਵਾਹਟ ਪੈਦਾ ਕਰਦਾ, ਆਪਸ 'ਚ ਲੜਾਉਣ ਵਾਲੀ, ਇਹਨੂੰ ਸਖਤ ਤੇ ਸਖਤ ਸਜ਼ਾ ਦਿੱਤੀ ਜਾਵੇ ਤੇ ਇਹਦੇ ਤੇ ਜਿਹੜੀ ਕਾਰਵਾਈ ਆ ਉਹ ਜਲਦ ਤੋਂ ਜਲਦੀ ਕਰੀ ਜਾਏ। ਦੂਜੀ ਗੱਲ, ਜਿਵੇਂ ਕਿ ਹਲਕਾ ਸਨੌਰ ਦੀ ਗੱਲ, ਅਸੀਂ ਇੱਕ ਹਲਕਾ ਸਨੌਰ ਦੇ ਨਿਵਾਸੀ ਹਾਂ, ਮੈਂ ਲਖਵੀਰ ਸਿੰਘ ਬਹਿਰੂ, ਸਾਡਾ ਹਲਕਾ ਸਨੌਰ ਹੈ। ਅੱਜ ਸਵੇਰੇ ਹੀ ਸਾਡੇ ਸਤਿਕਾਰਯੋਗ ਆਪ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ, ਜੋ ਉਹਨਾਂ ਨੇ ਸਟੇਟਮੈਂਟ ਸੁਣੀ ਹੈ ਮੈਂ ਉਹਨਾਂ ਦੀ, ਉਹਦੇ ਬਾਰੇ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਇਹ ਬੜੀ ਸ਼ਲਾਘਾ ਵਾਲਾ ਕਦਮ ਹੈ ਉਹਨਾਂ ਦਾ ਵੀ ਠੀਕ ਹੈ, ਤੁਹਾਨੂੰ ਜਨਤਾ ਵੋਟਾਂ ਪਾ ਕੇ ਬਣਾ ਕੇ ਭੇਜਦੀ ਹੈ ਹਲਕੇ ਚੋਂ, ਤੁਸੀਂ ਆਓ, ਚਰਚਾ ਕਰੋ ਵੀ ਤੁਸੀਂ ਦੇਖੋ, ਪਹਿਲਾਂ ਲੰਬਾ ਟਾਈਮ ਇਹ ਦੋ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਉਰੇ ਐਮਐਲਏ ਵੀ ਰਹੇ ਆ ਬਣਦੇ, ਮੰਤਰੀ ਬਣਦੇ ਰਹੇ, ਵੀ ਤੁਹਾਡੀ ਕੀ ਕਾਰਜਕਾਰੀ ਰਹੀ ਹੈ ਤੇ ਹੁਣ ਆਪ ਦੀ ਕੀ ਕਾਰਜਕਾਰੀ ਹੈ। ਹਜੇ ਇਹਨਾਂ ਦਾ 1.5 ਸਾਲ ਪਿਆ। ਚਲੋ, ਜਿਸ ਤਰ੍ਹਾਂ ਕਿ ਸਾਡੇ ਭਰਾ ਹਰਮੀਤ ਸਿੰਘ ਜੀ ਨੇ ਇਹ ਵੀ ਗੱਲ ਕਹੀ ਹੈ ਵੀ ਇੱਥੇ ਤਕਰੀਬਨ ਸੜਕਾਂ ਦੇ ਵੀ ਹੋਰ ਵੀ ਥੋੜ੍ਹੇ ਜਿਹੇ ਮੌਸਮ ਕਰਕੇ ਲਾਓ ਜਾਂ ਹੋਰ ਕਿਸੇ, ਇਹ ਸਾਰੇ ਮਨਜ਼ੂਰ ਹੋਏ ਪਏ ਆ, ਚਾਹੇ ਉਹ ਡਾਂਗਰੀ ਦਾ, ਦੇਵਗੜ੍ਹ ਦੇ ਬੱਸ ਸਟੈਂਡ ਦਾ ਬੁਰਾ ਹਾਲ ਤਾ, ਉਹ ਦੇਖੋ ਤੁਸੀਂ। ਜੋ ਕੰਮ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਇਹ ਕਰ ਰਿਹਾ ਤੇ ਹਲਕੇ ਸਨੌਰ ਨੂੰ ਇਸ ਚੀਜ਼ ਦਾ ਮਾਣ ਹੈ ਤੇ ਵਿਸ਼ਵਾਸ ਵੀ ਹੈ, ਇਸੇ ਕਰਕੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਥੇ ਐਮਐਲਏ ਬਣਾਇਆ ਤਾ। ਤੇ ਜੋ ਮੈਂ ਦੁਬਾਰੇ ਫਿਰ ਇਹੀ ਗੱਲ ਕਹਾਂਗਾ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਡਿਬੇਟ ਬਾਰੇ ਜੋ ਐਮਐਲਏ ਸਾਹਿਬ ਨੇ ਗੱਲ ਕਹੀ ਹੈ, ਇਹਦੇ ਤੇ ਇਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ।
ਡਿਬੇਟ ਬਾਰੇ।
ਅਕਾਲੀ ਤੇ ਕਾਂਗਰਸ ਸਾਹਮਣੇ ਆ ਕੇ ਡਿਬੇਟ ਕਰੋ ਤੁਸੀਂ, ਜਨਤਾ ਤੁਹਾਨੂੰ ਸਵਾਲ ਕਰੇਗੀ। ਤੁਸੀਂ ਗੱਲਾਂ ਕਰਦੇ ਹੋ ਵੀ ਅਸੀਂ ਇਹ ਕਰਿਆ, ਤੁਸੀਂ ਦੱਸੋ, ਜਨਤਾ ਚ ਆਓ, ਸਾਹਮਣੇ ਆ ਕੇ ਗੱਲ ਕਰੋ। ਧੰਨਵਾਦ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਐਮਐਲਏ ਸਾਹਿਬ ਦੀ ਸਿਹਤ ਵੀ ਹੁਣ ਤੰਦਰੁਸਤ ਹੋਵੇ ਜਲਦੀ, ਵੀ ਪਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ ਤੇ ਜੋ ਹਲਕੇ ਦੇ ਕੰਮ ਜਿਹੜੇ ਪੈਂਡਿੰਗ ਪਏ ਆ, ਉਹ ਉਹਨਾਂ ਨੂੰ ਗਿਣਦੇ ਦਿਨਾਂ 'ਚ ਕੰਪਲੀਟ ਕਰਨ। ਇਸੀ ਮਸਲੇ 'ਚ ਅੱਜ ਇੱਥੇ ਬੈਠੇ ਮੇਰੇ ਨਾਲ ਮੇਰੇ ਮਿੱਤਰ ਮੁਲਕ ਰਾਜ ਜੀ ਸਰਪੰਚ ਸਾਹਿਬ ਵੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।